ਬਾਸਮਤੀ ਦਾ ਰੇਟ ਇਸ ਵਾਰ ਹਰ ਇੱਕ ਦੇ ਮਨਾਂ ਦੇ ਵਿੱਚ ਇਹੀ ਹੈ ਵੀ ਬਾਸਮਤੀ ਦਾ ਜਿਹੜਾ ਰੇਟ ਹੈ ਕੀ ਰਵੇਗਾ, ਕੀ ਨਾ ਰਵੇਗਾ, ਕੀ ਪਿਛਲੇ ਸਾਲ ਵਾਲਾ ਰਵੇਗਾ ਜਾਂ ਵਧੇਗਾ ਜਾਂ ਘਟੇਗਾ। ਆਪਣਾ ਪੇਜ ਸਿਰਫ ਬਾਸਮਤੀ ਰੇਟਾਂ ਸੰਬੰਧੀ ਜਿਹੜੀ ਅਪਡੇਟ ਦਿਆ ਕਰਾਂਗੇ। ਅੱਜ ਤੋਂ ਸਵਾ ਮਹੀਨੇ ਤੱਕ ਜਿਹੜੀ ਬਾਸਮਤੀ ਪੰਦਰਾਂ ਸੌ ਨੌ ਆ ਜੀ, ਜਿਹੜੀ ਮੰਡੀਕਰਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ ਤੇ ਨਵੇਂ ਬਾਸਮਤੀ ਧਾਨ ਦਾ ਜਿਹੜਾ ਰੇਟ ਤੁਹਾਨੂੰ ਪਤਾ ਲੱਗਦਾ ਰਹੂਗਾ। ਆਪਾਂ ਜਿਹੜਾ ਰੇਟ ਆ ਲਗਭਗ ਪੰਜ ਵਜੇ ਤੋਂ ਬਾਅਦ ਜਿਹੜਾ ਰੇਟਾਂ ਦੀ ਵੀਡੀਓ ਆ, ਕੀ ਰੇਟ ਕਿਹੜੀ ਮੰਡੀ ਦੇ ਵਿੱਚ ਲੱਗਿਆ ਤੇ ਅਪਲੋਡ ਕਰ ਦਿਆ ਕਰਾਂਗੇ, ਤਾਂ ਕਿ ਤੁਹਾਨੂੰ ਸਾਰਿਆਂ ਨੂੰ ਜਿਹੜੀ ਜਾਣਕਾਰੀ ਮਿਲਦੀ ਰਹੇ। ਪੰਜ ਅਗਸਤ ਨੂੰ ਬੂੰਦੀ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਆ ਜਿਹੜਾ ਧਾਨ ਵਿਕਿਆ ਜੀ, ਉਹਦਾ ਰੇਟ ਸੰਬੰਧੀ ਅੱਜ ਆਪਾਂ ਗੱਲ ਕਰਨੀ ਜੀ ਤੁਹਾਡੇ ਨਾਲ। ਪੰਦਰਾਂ ਸੌ ਜਿਹੜਾ ਨਵਾਂ ਬੂੰਦੀ ਮੰਡੀ ਦੇ ਵਿੱਚ ਜਿਹਦਾ ਰੇਟ ਲੱਗਿਆ ਬਾਈ ਸੌ ਸੱਤਰ ਰੁਪਏ ਜੀ। ਪਹਿਲਾਂ ਵਾਲਾ ਪਿਛਲੇ ਸੀਜ਼ਨ ਦਾ ਜਿਹੜਾ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਅਠਾਈ ਸੌ ਸੱਤਰ ਰੁਪਏ। ਅਠਾਰਾਂ ਸੰਤਾਲੀ ਦੀ ਜੇ ਗੱਲ ਕਰਦੇ ਹਾਂ, ਅਠਾਰਾਂ ਸੰਤਾਲੀ ਦਾ ਜਿਹੜਾ ਰੇਟ ਇਕੱਤੀ ਸੌ ਪੱਚੀ ਰੁਪਏ ਹੈ। ਤਿੰਨ ਹਜ਼ਾਰ ਟੋਟਲ ਜਿਹੜੀ ਬੋਰੀ ਦੀ ਵਜ਼ਨ ਭਰਿਆ ਗਿਆ, ਤਿੰਨ ਹਜ਼ਾਰ ਬੋਰੀ ਭਰੀ ਗਈ। ਇਹ ਬੂੰਦੀ ਮੰਡੀ ਦੀ ਰਿਪੋਰਟ ਹੈ ਜੀ ਪੰਜ ਅਗਸਤ ਦੋ ਹਜ਼ਾਰ ਚੌਵੀ ਦੀ। ਜਦੋਂ ਵੀ ਕਿਸਾਨ ਦੋਸਤੋ ਆਪਾਂ ਨੂੰ ਬਾਸਮਤੀ ਦੇ ਰੇਟ ਪਤਾ ਲੱਗਦੇ ਆ, ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਕਹਿੰਦੇ ਆ ਵੀ ਆਪਣੇ ਇਸ ਸੋਨੇ ਨੂੰ ਜਿਹੜਾ ਸਾਂਭ ਕੇ ਰੱਖੋ, ਤੁਹਾਡੀਆਂ ਕੀਤੀਆਂ ਹੋਈਆਂ ਮਿਹਨਤਾਂ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਉਣਗੀਆਂ। ਵੀਡੀਓ ਵੱਧ ਤੋਂ ਵੱਧ ਕਿਸਾਨਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨਾਲ ਜੁੜੋ ਤੇ ਬਾਸਮਤੀ ਦੀ ਇਹ ਵੀਡੀਓ ਤੁਹਾਨੂੰ ਪੰਜ ਵਜੇ ਤੋਂ ਬਾਅਦ ਜਿਹੜੀ ਰਿਪੋਰਟ ਤੁਹਾਨੂੰ ਹਰ ਰੋਜ਼ ਦਿਆ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।